ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਆ ਵੀਡੀਓ ਦੇਖ ਰਹੇ ਹੋ। ਇਹ ਹੈ ਸਾਡੇ ਖਾਸ ਅਜੀਜ਼ ਬੰਦੇ ਦੀ, ਇਹਦਾ ਨਾਮ ਹੈਗਾ ਗੋਲਾ। ਗੋਲੇ, ਪਰਸਨੈਲਿਟੀ ਤੇਰੀ ਫੁੱਲ ਹੈ, ਹੈ ਫੁੱਲ ਪਰਸਨੈਲਿਟੀ ਹੈ।
ਫੇਸ ਤਾਂ ਲੈ ਲਓ।
ਫੇਸ ਲੈ ਲਿਆ। ਗੋਲੇ, ਕੋਈ ਕਹਿਣਾ ਵੀ ਹੈ ਭਾਈ? ਤੇਰੀ ਵੈਸੇ ਮੁੱਛ ਚਾਹੇ ਹੈ ਨਹੀਂ, ਪਰ ਮੁੱਛ ਮਰੋੜ ਜ਼ਰੂਰ ਪਵਾ ਰਿਹਾ ਦੇ।
ਮੇਰੇ ਖਿਲਾਫ ਚੜਾਵਾ ਕਿਹੜੇ ਕੋਲ
ਹੁਣ ਵੋਟਾਂ ਆ ਰਹੀਆਂ ਹੈ, ਗੋਲਾ ਵੀ ਤਿਆਰ ਹੈ, ਕਹਿੰਦਾ ਵੀ ਚੜ੍ਹਾਈ ਹੋਣੀ ਚਾਹੀਦੀ ਹੈ ਮੁੱਛ ਦੇ ਨਾਲ, ਚਾਹੇ ਸਾਲੀ ਮੁੱਛ ਹੋਵੇ ਵੀ ਨਾ, ਜਿਹੜਾ ਨਾਲ ਬੰਦਾ ਬੈਠਾ ਉਹਦੇ ਵਾਲ ਗਿਰੇ ਵੀ ਉਹੀ ਚਪਕਾਈ ਜਾਂਦਾ ਮੁੱਛ ਖੜੀ ਕਰਨ ਵਾਸਤੇ।
ਕੇਜਰੀਵਾਲ ਨੂੰ ਜਮਾਨਤ ਮਿਲ ਗਈ ਨਾਲ।
ਕਹਿ- ਗੋਲਾ ਖੁਸ਼ ਹੈ ਅੱਜ ਤਾਂ ਕਹਿੰਦਾ ਮੁੱਛ ਕਟਾਈ ਆ ਤੇ ਵਾਲ ਕਟਾਏ ਵੀ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ। ਕਹਿੰਦਾ ਨਹੀਂ, ਮੈਂ ਸਹੁੰ ਖਾਈ ਹੋਈ ਸੀ ਜਦ ਤੱਕ ਕੇਜਰੀਵਾਲ ਨੂੰ ਜ਼ਮਾਨਤ ਨਹੀਂ ਮਿਲਣੀ ਤੇ ਜਦ ਤੱਕ ਮੈਂ ਵਾਲ ਨਹੀਂ ਕਟਾਣੇ। ਤੇ ਹੁਣ ਤੁਹਾਨੂੰ ਵਾਲ ਦਿਖਾਣੇ ਕਿੱਕਣਾ ਉਤਰੇ ਆ। ਹਾਲ ਆ ਸਾਰੇ ਵਾਲ ਇਹ ਗੋਲੇ ਦੇ ਆ, ਇਹਨੇ ਸਹੁੰ ਖਾਈ ਹੋਈ ਸੀ। ਛਾਤੀ ਦੇ ਵੀ ਵਾਲ ਚਕਾਤੇ, ਸਿਰ ਦੇ ਵੀ ਵਾਲ ਚਕਾਤੇ, ਸਿਰਫ ਗੱਭੇ ਫੁੱਲ ਗੋਭੀ ਜੀ ਰੱਖੀ ਹੈ। ਹੁਣ ਤੁਸੀਂ ਵੀ ਤੁਸੀਂ ਬਿੰਦਰ ਨੇ ਫੁੱਲ ਗੋਭੀ ਰੱਖੀ ਵੀ ਹੈ ਨਾ ਗੱਭੇ। ਐ ਬਿੰਦਰ ਕਿਆ ਕਹਿੰਦਾ ਵੀ ਕੇਜਰੀਵਾਲ ਨੂੰ ਜ਼ਮਾਨਤ ਮਿਲੀ ਤਾਂ ਹਾਂ, ਗੋਲਾ ਤਿਆਰ ਹੈ, ਕਹਿੰਦਾ ਕੇਜਰੀਵਾਲ ਨੂੰ ਜ਼ਮਾਨਤ ਮਿਲੀ ਤਾਂ ਕਰਕੇ। ਇਹ ਵਾਲ ਹੈ ਇਹ ਤਾਂ ਕਟਵਾਇਆ ਜਾਂਦਾ ਵੀ ਕੇਜਰੀਵਾਲ ਦੀ ਜ਼ਮਾਨਤ ਹੋਈ ਹੈ।
ਹੂੰ।
ਜਦ ਤੱਕ ਤਾਂ ਸੋਚਿਆ ਹੋਇਆ ਤਾਂ ਵੀ ਜਦ ਤੱਕ ਵਾਲ ਨਹੀਂ ਕਟਾਣੇ।
ਨਹੀਂ ਜਦ ਤੱਕ।
ਜੇ ਹੁਣ ਕੇ- ਕੇ- ਜਦ ਤੱਕ ਕੇਜਰੀਵਾਲ ਦੀ ਖੁਸ਼ੀ ਦੇ ਵਿੱਚ ਤਾਂ ਵਾਲ ਕਟਾਤੇ।
ਹਾਂ ਜੀ।
ਹੁਣ ਲੱਗਦਾ ਵੀ ਪੰਜਾਬ 'ਚ ਕਿ ਝਾੜੂ ਫਿਰੂੰਗਾ?
ਹਾਂ ਜੀ ਹਾਂ।
ਮਤਲਬ ਪੂਰਾ ਕੱਟੜ ਫੈਨ ਹੈ ਤੂੰ ਕੇਜਰੀਵਾਲ ਦਾ।
ਹਾਂ ਜੀ।